ਤੁਸੀਂ ਦੇਖ ਰਹੇ ਹੋ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦਾ ਜੱਦੀ ਘਰ। ਤੁਹਾਡਾ ਜਦੋਂ ਵੀ ਸਰਾਭੇ ਪਿੰਡ ਵੱਲ ਗੇੜਾ ਲੱਗਦਾ ਤਾਂ ਤੁਸੀਂ ਜ਼ਰੂਰ ਇਸ ਘਰ ਦੇ ਵਿੱਚ ਆ ਕੇ ਜਾਇਓ। ਇਸ ਘਰ ਦੇ ਵਿੱਚ ਆ ਕੇ ਤੁਹਾਨੂੰ ਇਹ ਚੀਜ਼ ਮਹਿਸੂਸ ਹੋਊਗੀ ਵੀ ਆਪਦੇ ਦੇਸ਼ ਅਤੇ ਕੌਮ ਪ੍ਰਤੀ ਜਿਹੜਾ ਪਿਆਰ ਆ ਉਹ ਕੀ ਹੁੰਦਾ। ਅਤੇ ਜਿਹੜੇ ਕਹਿੰਦੇ ਆ ਵੀ ਆਜ਼ਾਦੀ ਚਰਖੇ ਘੁਮਾ ਕੇ ਮਿਲ ਗਈ, ਤਾਂ ਉਹਨਾਂ ਨੂੰ ਦੱਸ ਦੇਣਾ ਚਾਹੁੰਦੇ ਹਾਂ ਵੀ ਸਾਡੇ ਪੰਜਾਬ ਨੇ ਮੁੱਛ ਫੁੱਟ ਗੱਭਰੂ ਕਈ ਗਵਾਏ ਨੇ, ਤਾਂ ਜਾ ਕੇ ਆਜ਼ਾਦੀ ਮਿਲੀ ਆ। ਚੌਵੀ ਮਈ ਅਠਾਰਾਂ ਸੌ ਛਿਆਨਵੇਂ ਈਸਵੀ ਦੇ ਵਿੱਚ ਇਸ ਘਰ ਦੇ ਵਿੱਚ ਕਰਤਾਰ ਸਿੰਘ ਸਰਾਭਾ ਜੀ ਦਾ ਜਨਮ ਹੋਇਆ ਅਤੇ ਸੋਲਾਂ ਨਵੰਬਰ ਉੱਨੀ ਸੌ ਪੰਦਰਾਂ ਦੇ ਵਿੱਚ ਸ਼ਹੀਦ ਹੋ ਗਏ। ਉਮਰ ਤਾਂ ਉੱਨੀਆਂ ਸਾਲਾਂ ਦੀ ਨਿੱਕੀ ਸੀ, ਪਰ ਜੇ ਜਜ਼ਬੇ ਦੀ ਗੱਲ ਕਰੀਏ ਦੋਸਤੋ, ਉਹ ਬਹੁਤ ਵੱਡਾ ਸੀ। ਆਪਦੇ ਦੇਸ਼ ਕੌਮ ਨੂੰ ਪਿਆਰ ਕਰਨ ਵਾਲੇ ਇਨਸਾਨ ਸਨ। ਕੁਝ ਕੁ ਪੁਰਾਣੀਆਂ ਚੀਜ਼ਾਂ ਜਿਹੜੀਆਂ ਕਿ ਜਿਵੇਂ ਕਿ ਆਪਾਂ ਦੇਖ ਸਕਦੇ ਹਾਂ ਚਾਟੀ, ਆਪਣੀ ਰਿੜਕਣ ਵਾਲੀ ਮਧਾਣੀ ਹੈ ਨਾ, ਅਤੇ ਨਾਲ ਦੀ ਨਾਲ ਸੰਦੂਕ, ਚਰਖਾ, ਜਿਹੜਾ ਕਿ ਪੁਰਾਣੇ ਵੇਲੇ ਦੀਆਂ ਚੀਜ਼ਾਂ ਸੀ, ਉਹ ਇਸ ਘਰ ਦੇ ਵਿੱਚ ਸੰਭਾਲ ਕੇ ਰੱਖੀਆਂ ਗਈਆਂ ਨੇ। ਅਤੇ ਨਾਲ ਦੀ ਨਾਲ ਬਿਜਲੀ ਵਾਲੇ ਬੋਰਡ, ਜਿਹੜੀਆਂ ਆਪਣੀਆਂ ਸੁੱਚਾਂ ਪੁਰਾਣੀਆਂ, ਉਹ ਵੀ ਉਸੇ ਤਰ੍ਹਾਂ ਹੀ ਨੇ। ਕੁਛ ਕੁ ਬਰਤਨ ਰੱਖੇ ਗਏ ਨੇ, ਹੋ ਸਕਦਾ ਇਹਨਾਂ ਦੇ ਵਿੱਚ ਕਰਤਾਰ ਸਿੰਘ ਸਰਾਭਾ ਜੀ ਇਹਨਾਂ ਦੀ ਵਰਤੋਂ ਉਸ ਸਮੇਂ ਦੇ ਵਿੱਚ ਕਰਿਆ ਕਰਦੇ ਹੋਣਗੇ। ਉਹਨਾਂ ਸਮਿਆਂ ਦਾ ਦੋਸਤੋ ਇਹ ਬਹੁਤ ਹੀ ਇੱਕ ਆਲੀਸ਼ਾਨ ਘਰ ਸੀਗਾ, ਕਿਉਂਕਿ ਉਹ ਸਮੇਂ ਦੇ ਵਿੱਚ ਕਰਤਾਰ ਸਿੰਘ ਸਰਾਭਾ ਜੀ ਬਾਹਰ ਵੀ ਜਾਂਦੇ ਨੇ ਤਾਂ ਉਹ ਸਮਿਆਂ ਦੇ ਹਿਸਾਬ ਦੇ ਨਾਲ ਇਹ ਆਮ ਬੰਦੇ ਦੇ ਵੱਸ ਦੀ ਗੱਲ ਨਹੀਂ ਸੀ, ਕਿਉਂਕਿ ਉਹ ਵੀ ਚਾਹੁੰਦੇ ਤਾਂ ਆਪਦੀ ਜ਼ਿੰਦਗੀ ਬਹੁਤ ਵਧੀਆ ਬਤੀਤ ਕਰ ਸਕਦੇ ਸਨ, ਪਰ ਉਹ ਜ਼ਮੀਰ ਜਾਗਦੀ ਵਾਲੇ ਇਨਸਾਨ ਸੀ, ਤਾਂ ਹੀ ਆਪਦੀ ਦੇਸ਼ ਕੌਮ ਦੀ ਖਾਤਰ ਉਹ ਲੜੇ ਨੇ। ਅਤੇ ਇਸ ਜਿਹੜੀ ਚੀਜ਼ ਤੁਸੀਂ ਹੁਣ ਆਪਦੀ ਸਕਰੀਨ 'ਤੇ ਦੇਖ ਰਹੇ ਹੋ, ਇਹਦੇ ਨਾਲ ਉਹ ਕਿਸੇ ਸਮੇਂ ਵਰਜਿਸ਼ ਕਰਿਆ ਕਰਦੇ ਹੋਣਗੇ। ਤੁਸੀਂ ਦੇਖੋ ਵੀ ਇਹ ਉਹੀ ਮਹਾਨ ਅਤੇ ਪਵਿੱਤਰ ਘਰ ਆ ਹੈ ਨਾ, ਜਿੱਥੋਂ ਐਡੀ ਮਹਾਨ ਸੋਚ ਅਤੇ ਸ਼ਖਸੀਅਤ ਪੈਦਾ ਹੋਈ, ਜਿਨ੍ਹਾਂ ਨੇ ਆਪਦੇ ਮਨ ਦੇ ਵਿੱਚ ਦੇਸ਼ ਪ੍ਰਤੀ, ਕੌਮ ਪ੍ਰਤੀ ਹੈ ਨਾ, ਆਪਦਾ ਜਾਣੀ ਕਹਿੰਦੇ ਹੁੰਦੇ ਆ ਵੀ ਬਣਦਾ ਹੱਕ ਲੈਣ ਲਈ ਜਜ਼ਬਾ ਰੱਖਿਆ। ਪੜ੍ਹਾਈ ਦਾ ਜਿਵੇਂ ਆਪਾਂ ਸੁਣਦੇ ਆਏ ਹਾਂ ਵੀ ਬਹੁਤ ਸ਼ੌਂਕ ਸੀ, ਹੁਸ਼ਿਆਰ ਵੀ ਬਹੁਤ ਸਨ ਅਤੇ ਉਸ ਸਮੇਂ ਦੇ ਵਿੱਚੋਂ ਆਪਦੇ ਪਿੰਡ ਦੇ ਵਿੱਚੋਂ ਸਭ ਤੋਂ ਪੜ੍ਹੇ ਲਿਖੇ ਵਿਅਕਤੀ ਸਨ। ਵੀਡੀਓ ਦੇ ਰਾਹੀਂ ਸਾਰਿਆਂ ਨੂੰ ਬੇਨਤੀ ਇਹੋ ਆ ਕਿ ਜ਼ਰੂਰ ਆਪਦੇ ਬੱਚਿਆਂ ਨੂੰ ਨਾਲ ਲੈ ਕੇ ਪਿੰਡ ਸਰਾਭਾ ਦੇ ਵਿੱਚ ਸਰਦਾਰ ਕਰਤਾਰ ਸਿੰਘ ਸਰਾਭਾ ਜੀ ਦਾ ਘਰ ਜ਼ਰੂਰ ਆਪਦੇ ਬੱਚਿਆਂ ਨੂੰ ਦਿਖਾ ਕੇ ਲੈ ਕੇ ਜਾਇਓ। ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਜੋ ਸਾਡੇ ਮਹਾਨ ਨਾਇਕ ਨੇ ਉਹ ਸਾਡੇ ਬੱਚਿਆਂ ਨੂੰ ਵੀ ਉਹਨਾਂ ਦੇ ਬਾਰੇ ਪਤਾ ਲੱਗਣਾ ਚਾਹੀਦਾ ਕਿ ਕਿੰਨੀ ਛੋਟੀ ਉਮਰ ਦੇ ਵਿੱਚ ਉਹਨਾਂ ਨੇ ਕਿੱਡੇ ਕਿੱਡੇ ਵੱਡੇ ਹੈ ਨਾ ਕੰਮ ਕੀਤੇ ਨੇ ਆਪਦੀ ਕੌਮ ਦੇ ਲਈ। ਜ਼ਰੂਰ ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਵੀਡੀਓ ਕਿੱਦਾਂ ਦੀ ਬਣੀ ਆ। ਅੱਗੇ ਤੋਂ ਵੀ ਅਸੀਂ ਤੁਹਾਡੇ ਸਾਹਮਣੇ ਇੱਦਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।